ਇੱਕ ਕੋਈ ਤਵਾਇਫ ਸੀਗੀ, ਗਾਉਂਦੀ ਸੀ ਤੇ ਉਹ ਕਲਾਸੀਕਲ ਗਾਉਂਦੀ ਸੀ।
ਜੀ,
ਉਹ ਇੱਕ ਦਿਨ ਸੁਣ ਲਈ ਇਹਨਾਂ ਨੇ, ਸੁਣ ਲਈ ਤੇ ਉਹਦੀ ਆਵਾਜ਼ ਨੂੰ ਭਾਈ, ਤੇ ਆਵਾਜ਼ ਭਾਈ ਤੇ ਬਾਰ-ਬਾਰ ਉਹਦੀ ਗਲੀ 'ਚ ਗੇੜੇ ਦੇਣ ਲੱਗ ਗਏ।
ਅੱਛਾ। ਅੱਛਾ ਜੀ।
ਗਲੀ 'ਚ ਗੇੜੇ ਦੇਣ ਲੱਗ ਗਏ ਤਾਂ ਇੱਕ ਦਿਨ ਇਹਨਾਂ ਗਾਇਆ, ਅਖੇ ਅੱਖੀਆਂ ਕਰਮਾਂ ਸੜੀਆਂ ਜਿਹੜੀਆਂ ਨਾਲ ਸੱਜਣ ਦੇ ਲੜੀਆਂ ਮਿਹਣਾ ਲੋਕਾਂ ਦਾ। ਤੇ ਉਹ ਬਾਰੀ ਵੀ ਖੋਲ੍ਹਦੀ ਆ, ਬਾਰੀ ਖੋਲ੍ਹ ਕੇ ਆਵਾਜ਼ ਦਿੰਦੀ, ਕਹਿੰਦੀ ਇਹ ਛੋਕਰੇ ਜੇ ਐਡਾ ਬੇਸੁਰਾ ਗਾਉਣਾ ਮੇਰੀ ਗਲੀ ਨਾ ਮੁੜ ਕੇ ਵੜੀਂ।
ਓਏ ਹੋਏ ਹੋਏ।
ਉਹਨੂੰ ਨਿਆਣੇ ਨੂੰ ਝਾੜ ਪਾਈ ਹੈ, ਨਿਆਣਾ ਉਨੀ ਪੈਰੀ ਮੁੜ ਗਿਆ।
ਹੂੰ
ਫਿਰ ਨਿਆਣੇ ਨੇ ਸਾਰੀ ਉਮਰ ਸਾਜ਼ਾਂ ਨਾਲ ਤੇ ਰਾਗਾਂ ਨਾਲ ਰਿਆਜ਼ ਕੀਤਾ। ਰਿਆਜ਼ ਇੱਦਾਂ ਹੁੰਦਾ ਸੀ, ਇੱਕ ਵਾਰੀ ਗੀਤ ਲਿਖਾਤਾ, ਉਸ ਗੀਤ ਨੂੰ ਸਾਰੇ ਜਣਿਆਂ ਨੇ ਇਕੱਠਿਆਂ ਬਹਿ ਕੇ ਬੋਲਤਾ ਔਰ ਉਹ ਬੋਲਤਾ ਤੇ ਰਿਆਜ਼ ਹੋ ਗਿਆ। ਕਈ ਵਾਰੀ ਉਹ ਇੱਕ ਗੀਤ ਦੀ ਧੁਨ ਕਈ ਇੱਕ ਗੀਤ ਨੂੰ ਕਈ ਧੁਨਾਂ 'ਚ ਗਾ ਜਾਂਦੇ ਸੀ। ਜੇ ਸਟੇਜ 'ਤੇ ਖੜ੍ਹੇ ਆ ਤੇ ਕੋਈ ਅੰਤਰਾ ਭੁੱਲ ਗਿਆ ਤੇ ਉੱਥੇ ਖੜ੍ਹੇ ਖੜ੍ਹੇ ਅੰਤਰਾ ਜੋੜ ਦਿੰਦੇ ਸੀ ਨਾਲ।
ਅੱਛਾ ਜੀ।